ਵੀਰੇ, ਵੀਡੀਓ ਨਾ ਸ਼ੇਅਰ ਕਰ ਦਿਓ ਯਾਰ। ਅਸੀਂ ਸਰਹੰਦ ਖੜੇ ਆਂਗੇ ਇਸ ਟਾਈਮ। ਸਰਹੰਦ ਰਾਜਪੁਰਾ ਰੋਡ ਆ ਨਾ, ਰਾਜਪੁਰਾ ਰੋਡ ਵੱਡੇ ਰੋਡ ਤੇ, ਦਿੱਲੀ ਵਾਲੇ ਤੇ ਸਰਵਿਸ ਰੋਡ ਤੇ ਲਾ ਕੇ ਗੱਡੀਆਂ ਸਾਰੀਆਂ ਖੜਦੀਆਂ ਨੇ ਬਾਈ। ਤੇ ਇੱਥੇ ਨਾ ਬਾਈ ਕੀ ਹੋਇਆ, ਆ ਦੇਖ ਲਓ, RTO ਨਾ ਬਾਈ ਚਲਾਨ ਕਰ ਗਿਆ ਗੱਡੀਆਂ ਦੇ ਖੜੀਆਂ ਦੇ, ਮੰਨ ਲਓ ਵੀ ਪਾਰਕਿੰਗ ਦਾ ਚਲਾਨ ਕਰਕੇ ਗਿਆ ਹੈਗਾ। ਪਰ ਇਹਦੇ ਵਿੱਚ ਬਾਈ ਜੇ ਦੇਖਿਆ ਜਾਵੇ, ਇਸ ਰੋਡ ਤੇ ਖੜਨ ਨੂੰ ਬੰਦਾ ਸਮਾਨ ਸੱਲਾ ਲੈਂਦਾ, ਕੋਈ ਘੰਟਾ ਅੱਧਾ ਘੰਟਾ ਬੰਦਾ ਰੁਕਦਾ ਹੈਗਾ, ਤਾਂ ਯਾਰ ਫਿਰ ਵੀ ਧੱਕਾ ਹੈਗਾ, ਖੜੀਆਂ ਗੱਡੀਆਂ ਦੇ ਚਲਾਨ ਹੋਣ ਲੱਗ ਗਏ, ਫਿਰ ਸਾਡਾ ਬਣੂਗਾ ਕੀ? ਠੀਕ ਹੈ ਨਾ? ਤੇ ਆਹ ਬਾਈ ਦੀ ਗੱਡੀ ਸੀਗੀ। ਬਾਈ ਨੇ ਜਦੋਂ ਸਵੇਰੇ ਉੱਠ ਕੇ ਦੇਖਿਆ ਨਾ ਬਾਈ, ਤਾਂ ਬਾਈ ਨੂੰ ਮੈਸੇਜ ਆਇਆ ਪਿਆ। ਕਿੰਨੇ ਕੁ ਵਜੇ ਖੜਾ ਸੀ ਬਾਈ ਤੂੰ?
ਮੈਂ 2 ਕੁ ਵਜੇ ਰੁਕਿਆ ਰਿਹਾ ਸੀ, 2-2:30 ਵਜੇ।
2-2:30 ਵਜੇ।
ਪਰ ਚਲਾਨ ਸੁਬਾਹ ਹੋਇਆ ਇਹ 9 ਵਜੇ ਇਹਨਾਂ ਕੀਤਾ। ਮੈਂ ਏਜੰਸੀ ਯੂਰੀਆ ਲੈਣ ਕਰਕੇ ਰੁਕਿਆ ਸੀਗਾ, ਏਜੰਸੀ ਖੁੱਲੇ ਕਿਤੇ ਯੂਰੀਆ ਲਾਉਣ ਦੇ।
ਬਾਈ ਕਹਿੰਦਾ ਮੈਂ ਏਜੰਸੀ 'ਚ ਨਾ ਬਾਈ ਯੂਰੀਆ ਲੈਣ ਕਰਕੇ ਰੁਕਿਆ ਸੀਗਾ, ਯੂਰੀਆ ਕਰਕੇ ਖੜਾ ਸੀਗਾ ਤੇ ਲੈਣ ਕਰਕੇ ਖੜ ਗਿਆ। ਏਜੰਸੀ ਤੁਹਾਨੂੰ ਪਤਾ ਸਵੇਰੇ ਹੀ ਖੁੱਲਦੀ ਆ, ਤਾਂ ਬਾਈ ਨੇ ਸਵੇਰੇ ਉੱਠ ਕੇ ਦੇਖਿਆ ਤਾਂ ਮੈਸੇਜ ਆਇਆ ਪਿਆ ਬਾਈ ਚਲਾਨ ਦਾ। ਤਾਂ ਸੋ ਮੇਰਾ ਵੀਰ ਬਣ ਕੇ ਬੇਨਤੀ ਆ ਯਾਰ, ਆਪਾਂ ਆਪ ਨੂੰ ਇਹ ਕਰ ਸਕਦੇ ਆਂਗੇ ਵੀ ਕਿਤੇ ਵੀ ਖੜਨਾ ਉਹਦਾ ਢਾਬੇ ਢੁੱਬੇ ਦੇ ਪਿੱਛੇ ਖੜ ਜਾਓ, ਤਾਂ ਐਂ ਲਾਉਣ ਨਾਲੋਂ ਗੱਡੀ ਅਸੀਂ ਚਲਾਨ ਕਰਾਉਣ ਨਾਲੋਂ ਤਾਂ ਚੰਗਾ ਹੀ ਆ ਬਾਈ, ਠੀਕ ਆ। ਤਾਂ ਮੈਨੂੰ ਵੀ ਜਦੋਂ ਬਾਈ ਤੋਂ ਪਤਾ ਲੱਗਿਆ ਯਾਰ, ਆਪਾਂ ਵੀ ਮੈਂ ਕਿਹਾ ਉਰੇ ਖੜਦੇ ਹੀ ਨਹੀਂ ਹੈਗੇ, ਕਿਤੇ ਹੋਰ ਲੈ ਕੇ ਜਾਨਾ ਗੱਡੀ ਮੈਂ ਵੀ। ਢਾਬਾ ਹੈ ਨਹੀਂ ਨੇੜੇ ਤੇੜੇ, ਕਰੀਏ ਵੀ ਕੀ ਹਨਾ, ਢਾਬਾ ਵੀ ਹੈ ਨਹੀਂ ਬਾਈ ਇੱਥੋਂ ਲੈ ਕੇ ਗੋਬਿੰਦਗੜ੍ਹ ਤੱਕ ਕੋਈ, ਤੇ ਗੱਡੀ ਖੜਦੀ ਸਰਵਿਸ ਰੋਡ ਤੇ, ਬੰਦਾ ਕਰੇ ਵੀ ਕੀ ਬਾਈ। ਚੱਲ।